ਮਿੱਤਰੋ, ਜੇਕਰ ਤੁਹਾਡੇ ਪਿੰਡ ਵੀ ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਰੋਡ ਬਣ ਰਿਹਾ ਤਾਂ ਆਹ ਵੀਡੀਓ ਤੁਹਾਡੇ ਵਾਸਤੇ ਬੜੀ ਲਾਹੇਵੰਦ ਆ। ਮੈਨੂੰ ਲੱਗਦਾ ਵੀ ਹਰ ਸੌ ਬੰਦੇ ਦੇ ਵਿੱਚੋਂ ਸਿਰਫ ਪੰਜ ਬੰਦਿਆਂ ਨੂੰ ਹੀ ਪਤਾ ਵੀ ਜਦੋਂ ਰੋਡ ਬਣ ਜਾਂਦਾ ਉਸ ਤੋਂ ਬਾਅਦ ਪੰਜ ਸਾਲ ਤੱਕ ਠੇਕੇਦਾਰ ਦੀ ਜ਼ਿੰਮੇਵਾਰੀ ਕਿਵੇਂ ਹੁੰਦੀ ਆ। ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿੱਤਰੋ, ਮੈਂ ਜਾ ਰਿਹਾ ਸੀ ਪਿੰਡ ਜਗਤ ਸਿੰਘ ਵਾਲੇ, ਤਾਂ ਜਦੋਂ ਜਗਤ ਸਿੰਘ ਵਾਲੇ ਤੋਂ ਮੈਂ ਝੰਡੂ ਵਾਲੇ ਨੂੰ ਮੁੜਿਆ ਤਾਂ ਮਿੱਤਰੋ ਰਾਹ 'ਚ ਬੋਰਡ ਲੱਗੇ ਹੋਏ ਸੀ, ਜਿਨ੍ਹਾਂ ਬੋਰਡਾਂ ਦੇ ਉੱਤੇ ਸੜਕ ਦਾ ਨਾਂ ਲਿਖਿਆ ਹੋਇਆ ਸੀ, ਕਿੰਨੇ ਕਿਲੋਮੀਟਰ ਸੜਕ ਬਣਾਈ ਠੇਕੇਦਾਰ ਨੇ, ਨੀਚੇ ਠੇਕੇਦਾਰ ਦਾ ਨਾਂ, ਸੜਕ ਤੇ ਕਿੰਨੇ ਪੈਸੇ ਲੱਗੇ ਤੇ ਰੱਖ ਰਖਾਅ ਵਾਸਤੇ ਠੇਕੇਦਾਰ ਨੂੰ ਪੰਜ ਸਾਲਾਂ ਵਿੱਚ ਕਿੰਨੀ ਰਕਮ ਮਿਲਣੀ ਆ, ਸਾਰਾ ਬਾਇਓਡਾਟਾ ਲਿਖਿਆ ਸੀ। ਬਕਾਇਦਾ ਮਿਤੀ ਵੀ ਲਿਖੀ ਲਿਖੀ ਸੀ ਵੀ ਪੰਦਰਾਂ ਮਹੀਨਿਆਂ 'ਚ ਠੇਕੇਦਾਰ ਨੇ ਰੋਡ ਕੰਪਲੀਟ ਕਰਨਾ ਹੁੰਦਾ। ਇਹ ਪੂਰੇ ਵੇਰਵੇ ਲਿਖੇ ਹੋਏ ਸੀ ਮਿੱਤਰੋ। ਹਾਂਜੀ, ਕਿੰਨੀ ਬਜਰੀ ਪਾਉਣੀ ਆ, ਕਿੰਨਾ ਘੱਗਰ ਪਾਉਣਾ, ਕਿੰਨਾ ਬੱਜਰ ਪਾਉਣਾ, ਕਿੰਨੀ ਮਿੱਟੀ ਪਾਉਣੀ ਆ, ਕਟਾਈ ਤੋਂ ਬਾਅਦ ਕਿੰਨੇ ਟੈਂਕਰ ਪਾਣੀ ਪਾਉਣਾ ਰੋਡ ਦੇ ਉੱਤੇ, ਬਕਾਇਦਾ ਮਿੱਤਰੋ ਇਹ ਵੀ ਲਿਖਿਆ ਸੀਗਾ। ਤੇ ਅੱਜ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸ ਦਿੰਦਾ, ਜੇਕਰ ਤੁਹਾਡੇ ਪਿੰਡ ਦੇ ਵਿੱਚ ਸੜਕ ਬਣ ਰਹੀ ਆ ਤਾਂ ਉਹ ਜਿਹੜੀ ਸੜਕ ਆ ਪ੍ਰਧਾਨ ਮੰਤਰੀ ਸੜਕ ਗ੍ਰਾਮੀਣ ਯੋਜਨਾ ਦੇ ਤਹਿਤ ਆਉਂਦੀ ਆ। ਤਾਂ ਮਿੱਤਰੋ ਭੁੱਲਿਆ ਜੇ ਨਾ ਕਦੀ, ਇਹ ਨਹੀਂਗਾ ਵੀ ਠੇਕੇਦਾਰ ਨੇ ਸਿਰਫ ਤੁਹਾਨੂੰ ਰੋਡ ਬਣਾ ਕੇ ਦੇਤਾ, ਉਸ ਤੋਂ ਬਾਅਦ ਵੀ ਪੰਜ ਸਾਲ ਤੱਕ ਠੇਕੇਦਾਰ ਦੀ ਜ਼ਿੰਮੇਵਾਰੀ ਆ, ਰੋਡ ਟੁੱਟਣਾ ਨਹੀਂ ਚਾਹੀਦਾ। ਪਾਸੇ ਆਸੇ ਜਿਹੜੇ ਬੂਟੇ ਬਾਟੇ ਲੱਗੇ ਨੇ ਉਹਨਾਂ ਦੀ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਆ, ਨਾਲੀਆਂ ਖਾਲੀਆਂ ਦੀ ਜ਼ਿੰਮੇਵਾਰੀ ਵੀ ਠੇਕੇਦਾਰ ਦੀ ਆ। ਆਪਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਸੱਚੀਓ ਕਹਿਣਾ ਮੈਨੂੰ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਸੀ। ਤਾਂ ਅੱਜ ਮਿੱਤਰੋ ਮੈਂ ਪੂਰੀ ਡਿਟੇਲ ਲੈ ਕੇ ਆਇਆ, ਵੀਡੀਓ ਨੂੰ ਚੰਗੀ ਤਰ੍ਹਾਂ ਸਮਝੋ ਤੇ ਮੈਂ ਕੱਲੀ ਕੱਲੀ ਗੱਲ ਦੱਸ ਦਿੰਨਾ ਵੀ ਜਿਹੜਾ ਜਗਤ ਸਿੰਘ ਪਿੰਡ ਵਾਲੇ ਰੋਡ ਬਣਿਆ ਨਾ, ਉਹ ਮੈਂ ਬੋਰਡ ਲੈ ਕੇ ਆਇਆ, ਬੋਰਡ ਤੇ ਬਕਾਇਦਾ ਤੁਹਾਨੂੰ ਸਮਝਾਉਂਗਾ ਵੀ ਆਖਰਕਾਰ ਠੇਕੇਦਾਰ ਨੇ ਰੋਡ ਤੇ ਕੀ ਕੀ ਕਰਨਾ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।
ਮਿੱਤਰੋ, ਆਹ ਵੇਖੋ ਜੀ, ਪਿੰਡ ਜਗਤ ਸਿੰਘ ਵਾਲਾ ਵਿਖੇ ਜਦੋਂ ਰੋਡ ਬਣ ਜਾਂਦਾ ਤੇ ਉੱਥੇ ਨਾ ਠੇਕੇਦਾਰ ਨੂੰ ਸਪੈਸ਼ਲ ਬੋਰਡ ਲਾਉਣੇ ਪੈਂਦੇ ਨੇ। ਹੁਣ ਠੇਕੇਦਾਰ ਨੇ ਕੀ ਕੀ ਲਿਖਿਆ ਹੋਇਆ ਦੇਖੋ ਜੀ, ਸੜਕ ਦੀਆਂ ਪਰਤਾਂ ਦੀ ਡਿਟੇਲ ਲਿਖੀ ਹੋਈ ਆ ਬਕਾਇਦਾ, ਉੱਤੇ ਸੜਕ ਦਾ ਨਾਮ ਆ upgrade upgradation of link road T R three M D ਇਕਹੱਤਰ। ਇਹ ਜਿਹੜਾ ਜਗਤ ਸਿੰਘ ਵਾਲੇ ਤੋਂ ਕਾਨਿਆਂ ਵਾਲੀ ਦੇ ਵਿੱਚ ਰੋਡ ਬਣਿਆ ਨਾ ਦਸ ਕਿਲੋਮੀਟਰ ਦਾ, ਉਸ ਦਾ ਇਹ ਨਾਂ, ਉੱਪਰ ਕਿੰਨੀਆਂ ਪਰਤਾਂ ਨੇ ਤੇ ਬਰਮਾ ਦੀ ਮਿੱਟੀ ਪਾਣੀ ਪਾ ਕੇ ਕੀ ਕੁਟਾਈ ਕੀਤੀ ਹੈ, ਕਿੰਨੇ ਟਰੱਕ ਬਜਰੀ ਪਾਈ ਹੈ, ਬਕਾਇਦਾ ਸਾਰੀ ਡਿਟੇਲ ਲਿਖੀ ਹੋਈ ਹੈ ਜੀ। ਵੈਸੇ ਤਾਂ ਇਹ ਡਿਟੇਲ ਠੇਕੇਦਾਰਾਂ ਨੂੰ ਪਹਿਲਾਂ ਲਿਖ ਕੇ ਲਾਉਣੀ ਚਾਹੀਦੀ ਆ ਤਾਂ ਜੋ ਪਿੰਡ ਵਾਲੇ ਵੇਖ ਕੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੰਨੀ ਬਜਰੀ ਪਾਈ ਜਾਂਦੇ ਆ, ਕਿੰਨੀ ਮਿੱਟੀ ਪਾਈ ਜਾਂਦੇ, ਕਿੰਨਾ ਪਾਣੀ ਪਾਈ ਜਾਂਦੇ, ਕਿੰਨਾ ਮਲਬਾ ਪਾਈ ਜਾਂਦੇ ਆ। ਤਾਂ ਮਿੱਤਰੋ ਇਹ ਸਾਰੀ ਪਹਿਲਾਂ ਉਹਨਾਂ ਨੇ ਡਿਟੇਲ ਲਿਖਾਈ, ਜੋ ਕਿ ਮੈਨੂੰ ਬਹੁਤ ਸ਼ਲਾਘਾਯੋਗ ਯਤਨ ਲੱਗਿਆ ਪਿੰਡ ਜਗਤ ਸਿੰਘ ਵਾਲਾ ਵਿਖੇ। ਸਾਡੇ ਪਿੰਡ ਕਿਤੇ ਵੀ ਬੋਰਡ ਨਹੀਂ ਲੱਗਿਆ ਮਿੱਤਰੋ, ਨਾ ਸੱਕਾਂ ਵਾਲੀ ਨਾ ਲਵਾਣੇ ਵਾਲੀ। ਆਹ ਦੇਖੋ ਜੀ, ਇਹ ਬੋਰਡ ਤੇ ਸੜਕ ਦੀਆਂ ਪਰਤਾਂ ਦੀ ਡਿਟੇਲ ਪੂਰਨ ਤੌਰ ਤੇ ਦਿੱਤੀ ਆ, ਤੁਸੀਂ ਜਾ ਕੇ ਬੋਰਡ ਪੜ੍ਹ ਲਿਆ ਜੇ, ਨਹੀਂ ਤਾਂ ਸਕਰੀਨਸ਼ਾਟ ਲੈ ਲਿਆ ਜੀ।
ਮਿੱਤਰੋ, ਇੱਥੇ ਪੂਰੇ ਰੋਡ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਗਿਆ। ਫਿਰ ਉੱਤੇ ਸੜਕ ਦਾ ਨਾਮ ਲਿਖਿਆ ਹੋਇਆ, ਥੱਲੇ ਲੰਬਾਈ ਆ ਜੀ, ਲਗਭਗ ਦਸ ਕਿਲੋਮੀਟਰ ਸੜਕ ਦੀ ਲੰਬਾਈ ਆ। ਲਾਗਤ ਆਈ ਆ ਮਿੱਤਰੋ ਅੱਠ ਕਰੋੜ ਪੰਦਰਾਂ ਲੱਖ ਤੇ ਉਣੱਤਰ ਹਜ਼ਾਰ ਰੁਪਈਆ। ਤੇ ਪੰਜ ਸਾਲ ਤੱਕ ਜਿਹੜੀ ਸੜਕ ਦੀ ਮੁਰੰਮਤ ਆ ਨਾ ਠੇਕੇਦਾਰ ਨੂੰ ਮਿਲਣੀ, ਉਹ ਅੜਤਾਲੀ ਲੱਖ ਤੇ ਛਿਆਲੀ ਹਜ਼ਾਰ ਰੁਪਈਆ ਮਿਲਣੀ ਆ ਜੀ। ਰੋਡ ਜਿਹੜਾ ਸ਼ੁਰੂ ਕੀਤਾ ਸੀ ਸਤਾਰਾਂ ਨੌ ਦੋ ਹਜ਼ਾਰ ਇੱਕੀ ਤੇ ਤੇ ਖਤਮ ਇਹਨਾਂ ਨੇ ਕੀਤਾ ਜੀ ਸੋਲਾਂ ਬਾਰਾਂ ਦੋ ਹਜ਼ਾਰ ਬਾਈ ਵਿੱਚ। ਕੰਮ ਦਾ ਸਮਾਂ ਪੰਦਰਾਂ ਮਹੀਨੇ ਸੀ, ਇਹ ਦੱਸਦੇ ਆ ਪਿੰਡ ਵਾਲੇ ਵੀ ਤੇਈ ਮਹੀਨਿਆਂ ਦੇ ਵਿੱਚ ਇਹਨਾਂ ਨੇ ਰੋਡ ਕੰਪਲੀਟ ਕੀਤਾ। ਚਲੋ ਕੋਈ ਗੱਲ ਨਹੀਂ, ਵਿੱਚ ਲੇਟ ਕੀਤਾ ਤੇ ਕੋਈ ਨਹੀਂ, ਐਡਾ ਕੋਈ ਇਸ਼ੂ ਨਹੀਂ ਹੁੰਦਾ। ਬਾਕੀ ਮਿੱਤਰੋ, ਰਿਪੇਅਰ ਦਾ ਸਮਾਂ ਪੰਜ ਸਾਲ ਜੋ ਠੇਕੇ ਦੀ ਜ਼ਿੰਮੇਵਾਰੀ ਹੁੰਦੀ ਆ। ਉੱਪਰ ਬਕਾਇਦਾ ਠੇਕੇਦਾਰ ਦਾ ਨਾਮ ਲਿਖਿਆ, ਆਪਾਂ ਉਹ ਨਾਮ ਬਲਰ ਕਰ ਦਿੰਨੇ ਆ ਕਿਉਂਕਿ ਆਪਾਂ ਲੈਣਾ ਕੀ, ਆਪਾਂ ਇੱਕ ਤੁਹਾਨੂੰ ਸਮਝਾਉਣਾ ਜਸਟ, ਹਨਾ। ਤਾਂ ਇਸ ਤਰੀਕੇ ਦਾ ਵੀ ਜਗਤ ਸਿੰਘ ਵਾਲੇ ਪਿੰਡ ਵਾਲਿਆਂ ਨੇ ਬੋਰਡ ਲਵਾਇਆ ਮਿੱਤਰੋ ਵੀ ਕਿੰਨੇ ਖਰਚ ਹੋਇਆ ਤੇ ਕਿੰਨਾ ਚਿਰ ਮੁਰੰਮਤ ਆ। ਹੁਣ ਅੱਗੇ ਤੁਹਾਨੂੰ ਇੱਕ ਬੋਰਡ ਹੋਰ ਦਿਖਾਉਣਾ ਜਿਹੜਾ ਮਿੱਤਰੋ ਆਹ ਬੋਰਡ ਆ ਨਾ, ਇਹਦੇ ਤੇ ਪੰਜ ਸਾਲ ਰੱਖ ਰਖਾਵ ਦੀ ਮਿਆਦੀ ਲਿਖੀ ਹੋਈ ਆ, ਸਮਾਂ ਲਿਖਿਆ ਹੋਇਆ। ਤਾਂ ਮਿੱਤਰੋ, ਇੱਥੇ ਮੈਂ ਤੁਹਾਨੂੰ ਰੋਕ ਕੇ ਇੱਕ ਵਾਰ ਇਹਨੂੰ ਜ਼ੂਮ ਕਰ ਲਈਏ। ਲਓ ਵੀ ਮਿੱਤਰੋ, ਹੁਣ ਦੇਖੋ ਤੁਸੀਂ ਪੰਜ ਸਾਲ ਦੇ ਰੱਖ ਰਖਾਵ ਵਿੱਚ ਠੇਕੇਦਾਰ ਨੇ ਕੀ ਕਰਨਾ ਹੁੰਦਾ। ਪਹਿਲਾ ਨੰਬਰ ਘਾਹ ਬੂਟੀ ਦੀ ਸਫਾਈ ਤੇ ਛਾਂਟ। ਜਦੋਂ ਵੀ ਮਿੱਤਰੋ ਬਰਸਾਤ ਹੋਊਗੀ ਉਸ ਤੋਂ ਬਾਅਦ ਇੱਕ ਵਾਰੀ ਠੇਕੇਦਾਰ ਨੇ ਕਰਨੀ ਕਰਨੀ, ਸਾਲ ਦੇ ਵਿੱਚ ਭਲਾਂ ਦੀ ਚਾਲੀ ਵਾਰੀ ਬਾਰਿਸ਼ ਹੋ ਜੇ, ਉਸ ਤੋਂ ਬਾਅਦ ਤੁਸੀਂ ਫੋਨ ਕਰਨਾ ਠੇਕੇਦਾਰ ਨੂੰ, ਮਿੱਤਰਾ ਘਾਹ ਬੂਟੀ ਦੀ ਕਟਾਈ ਤੇ ਛਾਂਟ ਕਰਕੇ ਜਾ। ਦੂਜੇ ਨੰਬਰ ਤੇ ਬਰਸਾਤ ਦੇ ਕੱਟਾਂ ਦੀ ਮੁਰੰਮਤ। ਇਹ ਵੀ ਜਦੋਂ ਬਰਸਾਤ ਪਈ ਉਸ ਤੋਂ ਬਾਅਦ ਤੁਹਾਨੂੰ ਕਿਤੇ ਵੀ ਕੱਟ ਜਾਂ ਕਿਤੇ ਵੀ ਖੱਡਾ ਦਿਸੇ ਤਾਂ ਤੁਸੀਂ ਠੇਕੇਦਾਰ ਨੂੰ ਕਹਿਣਾ ਵੀ ਬਾਈ ਭਾਈ ਸਾਹਿਬ ਆਣ ਕੇ ਕੱਟ ਭਰ ਕੇ ਜਾ। ਮਿੱਟੀ ਤੇ ਬਰਮਾਂ ਦੀ ਮੁਰੰਮਤ। ਮਿੱਤਰੋ, ਜਿੱਥੇ ਅਤੇ ਜਦੋਂ ਵੀ ਜ਼ਰੂਰਤ ਹੋਵੇ, ਜੇਕਰ ਪਿੰਡ ਵਾਸੀਆਂ ਨੂੰ ਲੱਗਦਾ ਵੀ ਇੱਥੇ ਮਿੱਟੀ ਤੇ ਬਰਮਾਂ ਦੀ ਮੁਰੰਮਤ ਕਰਨੀ ਜ਼ਰੂਰੀ ਆ ਤਾਂ ਠੇਕੇਦਾਰ ਨੂੰ ਫੋਨ ਕਰੋ, ਉਹ ਮੁਰੰਮਤ ਕਰਾ ਕੇ ਜਾਵੇਗਾ। ਉੱਥੇ ਤੁਸੀਂ ਨਰੇਗਾ ਵਾਲੇ ਨਹੀਂ ਲਾਉਣੇ। ਖੱਡਿਆਂ ਨੂੰ ਅਤੇ ਤਰੇੜਾਂ ਨੂੰ ਭਰਨਾ, ਉਹ ਵੀ ਜਦੋਂ ਤੁਹਾਨੂੰ ਲੱਗੇ। ਜੇਕਰ ਤੁਹਾਡਾ ਕਿਤੇ ਮੋਟਰਸਾਈਕਲ ਖੱਡੇ ਦੇ ਵਿੱਚ ਵੱਜਦਾ ਨਾ ਤੇ ਤੁਸੀਂ ਤੁਰੰਤ ਜਾ ਕੇ ਸੜਕ ਐਪ ਯੋਜਨਾ ਇੱਕ ਉੱਥੇ ਸ਼ਿਕਾਇਤ ਕਰ ਸਕਦੇ ਹੋ ਜਾਂ ਸਿੱਧਾ ਜਿੰਨੇ ਵੀ ਠੇਕਾ ਲਿਆ ਉਹਦੇ ਨਾਲ ਕੰਟੈਕਟ ਕਰਕੇ ਉਸ ਤੋਂ ਖੱਡੇ ਤੇ ਤਰੇੜਾਂ ਭਰਵਾ ਸਕਦੇ ਹੋ, ਠੇਕੇਦਾਰ ਦੀ ਜ਼ਿੰਮੇਵਾਰੀ ਆ। ਸੜਕ ਦੇ ਨਾਲ ਨਾਲੀ ਦੀ ਮੁਰੰਮਤ ਸਾਲ ਵਿੱਚ ਦੋ ਵਾਰੀ। ਤਾਂ ਮਿੱਤਰੋ, ਜਿਹੜੀ ਸੜਕ ਦੇ ਨਾਲ ਨਾਲੀ ਆ ਨਾ, ਉਹ ਸਾਲ ਦੇ ਵਿੱਚ ਦੋ ਵਾਰੀ ਮੁਰੰਮਤ ਕਰਨੀ ਹੀ ਕਰਨੀ ਆ ਠੇਕੇਦਾਰ ਨੇ। ਜੇ ਨਹੀਂ ਕਰਨੀ ਤੇ ਉਹਨੂੰ ਜਾ ਕੇ ਤੁਸੀਂ ਪੁੱਛੋ ਕਿਉਂ ਨਹੀਂ ਕੀਤੀ। ਪੁਲੀਆਂ ਦੀ ਮੁਰੰਮਤ ਤੇ ਸਾਫ਼ ਸਫਾਈ, ਇਹ ਵੀ ਸਾਲ ਦੇ ਵਿੱਚ ਮਿੱਤਰੋ ਦੋ ਵਾਰੀ ਠੇਕੇਦਾਰ ਨੇ ਕਰਨੀ ਹੀ ਕਰਨੀ। ਸੜਕ ਤੇ ਸਾਜ਼ ਸਮਾਨ ਦੀ ਮੁਰੰਮਤ ਜਦੋਂ ਜਿੱਥੇ ਵੀ ਤੁਹਾਨੂੰ ਜ਼ਰੂਰਤ ਲੱਗੇ ਤੁਸੀਂ ਕਰਵਾ ਸਕਦੇ ਜੀ। ਪੁਲੀਆਂ ਅਤੇ ਆਦਿ ਸਫੈਦੀ ਸਾਲ ਵਿੱਚ ਇੱਕ ਵਾਰੀ ਤੁਸੀਂ ਪੁਲੀਆਂ ਦੀ ਸਾਫ਼ ਸਫਾਈ ਜਾਂ ਉਹਨਾਂ ਦੀ ਮੁਰੰਮਤ ਕਰਾਉਣੀ ਹੀ ਕਰਾਉਣੀ ਆ। ਮਿੱਤਰੋ, ਇਸ ਦੇ ਵਾਸਤੇ ਠੇਕੇਦਾਰ ਨੂੰ ਅੜਤਾਲੀ ਲੱਖ ਰੁਪਏ ਮਿਲਦੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨਾ।
ਤਾਂ ਮਿੱਤਰੋ, ਜਦੋਂ ਰੋਡ ਬਣ ਜਾਂਦਾ, ਦੋ ਹਜ਼ਾਰ ਤੇਈ ਚ ਰੋਡ ਕੰਪਲੀਟ ਹੋਇਆ ਸੀ, ਤਾਂ ਦੋ ਹਜ਼ਾਰ ਚੌਵੀ ਤੱਕ ਠੇਕੇਦਾਰ ਨੂੰ ਤਿੰਨ ਪੁਆਇੰਟ ਤਿਰਾਸੀ ਲੱਖ ਰੁਪਈਆ ਮਿਲਦਾ ਜੀ ਰੋ ਰੋਡ ਦੇ ਰੱਖ ਰਖਾਵ ਲਈ। ਉਸ ਤੋਂ ਬਾਅਦ ਦੂਜੇ ਸਾਲ ਮਿੱਤਰੋ ਮਿਲਦਾ ਪੰਜ ਲੱਖ ਦਸ ਹਜ਼ਾਰ, ਤੀਜੇ ਸਾਲ ਮਿੱਤਰੋ ਅੱਠ ਲੱਖ ਅੱਠ ਹਜ਼ਾਰ ਤੇ ਚੌਥੇ ਸਾਲ ਗਿਆਰਾਂ ਲੱਖ ਪੈਂਤੀ ਹਜ਼ਾਰ ਤੇ ਪੰਜਵੇਂ ਸਾਲ ਚੌਦਾਂ ਲੱਖ ਬਾਨਵੇਂ ਹਜ਼ਾਰ ਰੁਪਈਆ ਮਿਲਦਾ। ਤਾਂ ਟੋਟਲ ਇਸ ਰੋਡ ਦਾ ਮਿੱਤਰੋ ਤਰਤਾਲੀ ਲੱਖ ਅਠਾਈ ਹਜ਼ਾਰ ਰੁਪਈਆ ਠੇਕੇਦਾਰ ਨੂੰ ਮਿਲਣਾ ਰੋਡ ਦੇ ਰੱਖ ਰਖਾਵ ਵਾਸਤੇ। ਤਾਂ ਇਸ ਕਰਕੇ ਮਿੱਤਰੋ ਇਹ ਬੋਰਡ ਜ਼ਰੂਰ ਲਵਾਓ। ਤਾਂ ਹਰ ਇੱਕ ਪਿੰਡ ਦੇ ਬੰਦੇ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ। ਜੇਕਰ ਤੁਸੀਂ ਰੋਡ ਦੀ ਸੁਰੱਖਿਆ ਕਰਨੀ ਆ, ਤੁਹਾਡੇ ਪਿੰਡ ਨਵਾਂ ਰੋਡ ਬਣਿਆ ਤਾਂ ਪੰਜ ਸਾਲ ਤੱਕ ਠੇਕੇਦਾਰ ਦੀ ਜ਼ਿੰਮੇਵਾਰੀ ਆ, ਰੋਡ ਦਾ ਬੱਜਰੀ ਵੀ ਨਹੀਂ ਨਿਕਲਣੀ ਚਾਹੀਦੀ। ਜੇਕਰ ਬੱਜਰੀ ਨਿਕਲਦੀ ਆ ਤਾਂ ਠੇਕੇਦਾਰ ਆਪ ਆਣ ਕੇ ਚੱਕ ਕੇ ਪਾਊਗਾ, ਕਿਉਂਕਿ ਉਸ ਦੀ ਜ਼ਿੰਮੇਵਾਰੀ ਆ, ਕਿਉਂਕਿ ਉਸਨੇ ਸਰਕਾਰ ਤੋਂ ਰੱਖ ਰਖਾਵ ਦੇ ਪੈਸੇ ਲਏ ਆ, ਬਣਵਾਉਣ ਦਾ ਠੇਕਾ ਲਿਆ। ਇਸ ਕਰਕੇ ਮਿੱਤਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਜਾਗ ਕੇ ਤਾਂ ਸਮਝੋ ਰੋਡ ਪੰਜ ਸਾਲ ਚੱਲ ਗਿਆ ਤੇ ਕਦੇ ਵੀ ਨਹੀਂ ਟੁੱਟੇਗਾ। ਜੇਕਰ ਤੁਸੀਂ ਮਾੜਾ ਮੋਟਾ ਪੁੱਛ-ਗਿੱਛ ਕਰੋਗੇ ਤਾਂ ਠੇਕੇਦਾਰ ਤਾਂ ਹੀ ਚੰਗਾ ਮਟੀਰੀਅਲ ਲਾਊਗਾ ਤੇ ਫੇਰ ਹੀ ਰੋਡ ਬਣਾਊਗਾ। ਇਸ ਕਰਕੇ ਜਾਗੋ ਤੇ ਜਦੋਂ ਵੀ ਰੋਡ ਬਣੇ ਤੇ ਨਿਗਾਹ ਰੱਖ ਕੇ ਬਣਵਾਓ ਤੇ ਕੋਸ਼ਿਸ਼ ਕਰੋ ਠੇਕੇਦਾਰ ਨੂੰ ਕਹਿ ਵੀ ਆਹ ਜਿਹੜੇ ਤਿੰਨ ਬੋਰਡ ਆ ਨਾ ਮੈਂ ਦੱਸੇ ਆ, ਇਹ ਸਭ ਤੋਂ ਪਹਿਲਾਂ ਲਾ, ਫਿਰ ਸਾਨੂੰ ਪਤਾ ਲੱਗੇ ਵੀ ਤੂੰ ਕਿੰਨੇ ਪੈਸੇ ਲਾਉਣਾ, ਕਿਵੇਂ ਲਾਉਣਾ, ਕਿੱਦਾਂ ਲਾਉਣਾ, ਕਿਵੇਂ ਲਾਉਣਾ। ਠੀਕ ਆ, ਵੀਡੀਓ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੱਬ ਰਾਖਾ।